ਅਸਲ ਵਿੱਚ ਸਵੇਰੇ ਸਵੇਰੇ ਬਟਾਲਾ ਦੇ ਨਸ਼ਿਆਂ ਵਾਸਤੇ ਇੱਕ ਬਦਨਾਮ ਇਲਾਕੇ ਵਿੱਚ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਸੀ। ਅਸਲ ਦੇ ਵਿੱਚ ਬਟਾਲਾ ਪੁਲਿਸ ਦੇ ਵੱਲੋਂ ਤੜਕਸਾਰ ਕਾਸੋ ਆਪਰੇਸ਼ਨ ਦੇ ਤਹਿਤ ਬਟਾਲਾ ਦੇ ਗਾਂਧੀ ਕੈਂਪ ਦੇ ਵਿੱਚ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਐਸਪੀ ਰੈਂਕ, ਡੀਐਸਪੀ ਰੈਂਕ ਦੇ ਸਾਰੇ ਅਧਿਕਾਰੀਆਂ ਤੋਂ ਇਲਾਵਾ 250 ਤੋਂ ਵੱਧ ਪੁਲਿਸ ਜਵਾਨ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਲ ਰਹੇ। ਗੱਲਬਾਤ ਦੌਰਾਨ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਸਰਚ ਆਪਰੇਸ਼ਨ ਦਾ ਜਿੱਥੇ ਆਮ ਲੋਕਾਂ ਨੂੰ ਫਾਇਦਾ ਹੈ, ਉੱਥੇ ਪੁਲਿਸ ਨੂੰ ਵੀ ਕਾਮਯਾਬੀ ਮਿਲਦੀ ਹੈ। ਸਰਚ ਆਪਰੇਸ਼ਨ ਦੇ ਦੌਰਾਨ ਦੱਸਿਆ ਗਿਆ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਉੱਤੇ ਪਹਿਲਾਂ ਵੀ ਨਸ਼ੇ ਦੇ ਮੁਕੱਦਮੇ ਦਰਜ ਨੇ ਅਤੇ ਪੁਲਿਸ ਨੂੰ ਉਹ ਲੋੜੀਂਦਾ ਵੀ ਸੀ। ਨਾਲ ਹੀ ਉਸ ਕੋਲੋਂ ਕੁਝ ਨਸ਼ਾ ਵੀ ਬਰਾਮਦ ਹੋਇਆ। ਇਹਨਾਂ ਕਾਸੋ ਆਪਰੇਸ਼ਨਾਂ ਦਾ ਮਕਸਦ ਦੱਸਿਆ ਗਿਆ ਕਿ ਸਮਾਜ ਵਿਰੋਧੀ ਅਨਸਰਾਂ ਨੂੰ ਡਰਾਉਣਾ ਅਤੇ ਉਹਨਾਂ ਦੀ ਧਰਪਕੜ ਕਰਨੀ, ਆਮ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ।
ਇਸ ਆਪਰੇਸ਼ਨ ਦੇ ਵਿੱਚ ਸਾਡੇ 250 ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ, ਜਿਹਦੇ ਵਿੱਚ ਕਿ ਸਾਡੇ ਦੋ ਡੀਐਸਪੀ, ਐਸਐਚਓ ਤਿੰਨ, ਤੇ ਇਹਦੇ ਵਿੱਚ ਸਾਨੂੰ ਇੱਕ ਵਾਂਟਡ ਸੀ ਐਨਡੀਪੀਐਸ ਐਕਟ ਵਿੱਚ, ਇੱਕ ਸਾਨੂੰ ਉਹ ਮਿਲ ਗਿਆ। ਇੱਕ 8 ਗ੍ਰਾਮ ਹੈਰੋਇਨ ਆ, ਉਹਦੀ ਰਿਕਵਰੀ ਅਸੀਂ ਕੀਤੀ ਹੈਗੀ ਤੇ ਬਾਕੀ ਆਪਰੇਸ਼ਨ ਜਿਹੜਾ ਸਾਡਾ ਚੱਲ ਰਿਹਾ ਵਾ, ਉਸ ਤੋਂ ਬਾਅਦ ਜੋ ਵੀ ਕੋਈ ਹੋਏਗਾ ਫਿਰ ਉਹ ਉਹਦੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਊਗੀ। ਫਾਇਦਾ ਤਾਂ ਜੇ ਆਪਾਂ ਗੱਲ ਕਰੀਏ ਉਹ ਐਂਦੀ ਆ ਵੀ ਇਹ ਆ ਕਿ ਜਿਹੜੇ ਹੈਗੇ ਆਗੇ ਸਾਨੂੰ ਵਾਂਟਡ ਬੰਦੇ ਹੁੰਦੇ ਆ, ਕੁਛ ਜਿਹੜੇ ਡਰੱਗ ਵਾਲੇ ਬੰਦੇ ਹੁੰਦੇ ਆ, ਉਹ ਸਾਨੂੰ ਅਰਲੀ ਮਾਰਨਿੰਗ ਜਿਹੜੇ ਆ ਉਹ ਘਰਾਂ ਵਿੱਚ ਕਈ ਵਾਰ ਮਿਲ ਜਾਂਦੇ ਹੈਗੇ। ਤੇ ਜਿਹੜੇ ਪੁਲਿਸ ਆ, ਪੁਲਿਸ ਦਾ ਤੇ ਕੰਮ ਆ ਡਿਊਟੀ ਕਰਨਾ, ਵੀ ਸਾਡੇ ਆਪਰੇਸ਼ਨ ਜਿਹੜੇ ਉਹ ਚੱਲਦੇ ਹੀ ਰਹਿੰਦੇ ਹੈਗੇ। ਡਰ ਤਾਂ ਰਹਿੰਦਾ ਹੀ ਹੈ, ਜਿਹੜੇ ਹੈਗੇ ਆਗੇ ਇਹੋ ਜਿਹੇ ਡਰੱਗ ਵਾਲੇ ਬੰਦੇ, ਜਿਹੜੇ ਦੂਜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਡਰ ਤਾਂ ਹੁੰਦਾ ਹੀ ਆ ਵੀ ਪੁਲਿਸ ਆ ਗਈ ਆ ਤੇ ਅਸੀਂ ਇਹ ਕੰਮ ਨਹੀਂ ਕਰਨਾ। ਹੁਣ ਤੇ ਵੈਸੇ ਵੀ ਸਾਡੀ ਪੁਲਿਸ ਹਰ ਪਾਸੇ ਅਲਰਟ ਹੋ ਕੇ ਕੰਮ ਕਰ ਰਹੀ ਹੈ।